ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਪਿੰਡ ਵਿੱਚ ਇੱਕ ਪ੍ਰੇਮੀ ਭਗਤ ਰਹਿੰਦਾ ਸੀ, ਜੋ ਹਰ ਇੱਕ ਆਏ ਗਏ ਸੰਤ ਸਾਧੂ ਅਭਿਆਗਤ ਦੀ ਬੜੀ ਸੇਵਾ ਕਰਿਆ ਕਰਦਾ ਸੀ। ਸੇਵਾ ਕਰਕੇ ਹਰ ਇੱਕ ਪਾਸੋਂ ਪੁੱਛਦਾ ਕਿ ਸੰਤਾਂ ਦਾ ਦਰਸ਼ਨ ਅਤੇ ਸੇਵਾ ਕਰਨ ਦਾ ਕੀ ਫਲ ਹੁੰਦਾ ਹੈ। ਆਪੋ ਆਪਣੇ ਖਿਆਲਾਂ ਅਨੁਸਾਰ ਸਭ ਕੋਈ ਉੱਤਰ ਦਿੰਦਾ ਸੀ, ਪਰ ਉਸ ਦੀ ਤਸੱਲੀ ਨਹੀਂ ਸੀ ਹੁੰਦੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇਸ਼ ਪਰਦੇਸ ਵਿੱਚ ਸਤਨਾਮ ਦਾ ਜਾਪ ਕਰਾਉਂਦੇ ਹੋਏ ਇਸ ਨਗਰ ਵਿੱਚ ਪੁੱਜੇ ਤੇ ਇਸ ਪ੍ਰੇਮੀ ਨੇ ਬੜੇ ਪ੍ਰੇਮ ਤੇ ਸਤਿਕਾਰ ਨਾਲ ਗੁਰੂ ਜੀ ਨੂੰ ਕੱਪੜਾ ਵਿਛਾ ਕੇ ਬਿਠਾਇਆ ਅਤੇ ਭੋਜਨ ਆਦਿ ਜਲ ਪਾਣੀ ਦੀ ਸੇਵਾ ਕੀਤੀ। ਉਹੀ ਸਵਾਲ ਗੁਰੂ ਜੀ ਅੱਗੇ ਰੱਖ ਦਿੱਤਾ ਕਿ ਸਾਧੂ ਦਰਸ਼ਨ ਤੇ ਸਾਧੂ ਸੇਵਾ ਦਾ ਕੀ ਫਲ ਹੁੰਦਾ ਹੈ। ਆਪ ਪੂਰਨ ਸੰਤ ਜਾਪਦੇ ਹੋ, ਇਸ ਲਈ ਕਿਰਪਾ ਕਰਕੇ ਮੈਨੂੰ ਤਸੱਲੀ ਬਖਸ਼ ਉੱਤਰ ਦਿਓ। ਗੁਰੂ ਜੀ ਨੇ ਕਿਹਾ, ਨਗਰ ਤੋਂ ਬਾਹਰ ਜੰਗਲ ਵਿਖੇ ਜਾ, ਉੱਥੇ ਇੱਕ ਬ੍ਰਿਛ ਹੈ, ਵਾਹਿਗੁਰੂ ਵਾਹਿਗੁਰੂ ਕਹਿੰਦਾ ਹੋਇਆ ਉਹਦੇ ਹੇਠਾਂ ਜਾ ਬੈਠ, ਤੈਨੂੰ ਉੱਤਰ ਮਿਲ ਜਾਏਗਾ। ਗੁਰੂ ਜੀ ਦਾ ਹੁਕਮ ਮੰਨ ਕੇ ਉਹ ਪ੍ਰੇਮੀ ਉਜਾੜ ਵਿਖੇ ਉਸੇ ਬ੍ਰਿਛ ਹੇਠ ਵਾਹਿਗੁਰੂ ਵਾਹਿਗੁਰੂ ਕਹਿੰਦਾ ਜਾ ਬੈਠਿਆ। ਉਸ ਬ੍ਰਿਛ ਉੱਤੇ ਉਸਨੇ ਕਾਂ ਦੇਖੇ, ਪਰ ਇਸ ਦੀ ਨਜ਼ਰ ਪੈਣ ਨਾਲ ਉਹ ਬਗਲਾ ਬਗਲੀ ਹੋ ਗਏ, ਪਰ ਉੱਤਰ ਕੁਝ ਨਾ ਮਿਲਿਆ। ਕੁਝ ਦੇਰ ਬੈਠ ਕੇ ਉਹ ਵਾਪਸ ਮੁੜ ਆਇਆ। ਆ ਕੇ ਗੁਰੂ ਜੀ ਨੂੰ ਕਹਿਣ ਲੱਗਾ, ਸੰਤ ਜੀ, ਉੱਥੋਂ ਕੋਈ ਉੱਤਰ ਨਹੀਂ ਮਿਲਿਆ। ਗੁਰੂ ਜੀ, ਕੱਲ੍ਹ ਫੇਰ ਜਾਈਂ, ਉੱਤਰ ਜ਼ਰੂਰ ਮਿਲੇਗਾ। ਗੁਰੂ ਜੀ ਦੇ ਹੁਕਮ ਨਾਲ ਦੂਜੇ ਦਿਨ ਫਿਰ ਗਿਆ ਤਾਂ ਇਸ ਦੀ ਨਜ਼ਰ ਨਾਲ ਉਹ ਬਗਲਾ ਬਗਲੀ ਤੋਂ ਹੰਸ ਹੰਸਣੀ ਹੋ ਗਏ, ਪਰ ਉੱਤਰ ਫਿਰ ਵੀ ਨਾ ਕੋਈ ਮਿਲਿਆ। ਉਸੇ ਤਰ੍ਹਾਂ ਵਾਪਸ ਆ ਕੇ ਗੁਰੂ ਜੀ ਨੂੰ ਆਖਦਾ ਹੈ, ਉੱਤਰ ਨਹੀਂ ਮਿਲਿਆ। ਗੁਰੂ ਜੀ ਨੇ ਕਿਹਾ, ਕੱਲ੍ਹ ਫਿਰ ਉਸੇ ਜਗ੍ਹਾ ਜਾਵੀਂ, ਉੱਤਰ ਮਿਲ ਜਾਏਗਾ। ਤੀਜੇ ਦਿਨ ਫਿਰ ਗਿਆ ਤਾਂ ਉਹ ਇਸ ਦੀ ਨਜ਼ਰ ਨਾਲ ਦਿਵਯ ਸਰੂਪ ਹੋ ਗਏ ਤੇ ਬ੍ਰਿਛ ਹੇਠਾਂ ਆ ਕੇ ਇਹਦੇ ਕੋਲ ਬੈਠ ਗਏ। ਇਸ ਨੇ ਉਹਨਾਂ ਨੂੰ ਪੈਰੀਂ ਪੈਣਾ ਕਿਹਾ ਤੇ ਪੁੱਛਿਆ, ਸੰਤਾਂ ਨਾਲ ਮਿਲਣ ਦਾ ਕੀ ਫਲ ਹੁੰਦਾ ਹੈ? ਉਹਨਾਂ ਕਿਹਾ, ਤੇਰੀ ਅਜੇ ਤੱਕ ਨਿਸ਼ਾ ਨਹੀਂ ਹੋਈ। ਦੇਖ, ਅਸੀਂ ਪਹਿਲੇ ਕਾਂ ਕਾਵਣੀ ਸਾਂ, ਤੇਰੇ ਦਰਸ਼ਨ ਕਰਕੇ ਬਗਲਾ ਬਗਲੀ ਹੋ ਗਏ। ਫਿਰ ਦੂਜੇ ਦਿਨ ਤੇਰੀ ਨਜ਼ਰ ਕਰਕੇ ਅਸੀਂ ਹੰਸ ਹੰਸਨੀ ਹੋ ਗਏ ਤੇ ਹੁਣ ਮਨੁੱਖਾ ਸਰੀਰ ਧਾਰ ਕੇ ਤੇਰੇ ਕੋਲ ਬੈਠੇ ਹਾਂ। ਸੰਤਾਂ ਦੇ ਮਿਲਣ ਦਾ ਤੇ ਉਹਨਾਂ ਦੀ ਨਜ਼ਰ ਦਾ ਬਸ ਇਹੀ ਫਲ ਹੈ। ਤੇਰੇ ਘਰ ਵਿਖੇ ਜੋ ਪੂਰਨ ਗੁਰੂ ਆਏ ਹੋਏ ਹਨ, ਜਿਨ੍ਹਾਂ ਦੀ ਨਜ਼ਰ ਤੇਰੇ ਤੇ ਪਈ ਹੋਈ ਹੈ, ਤੇਰੀ ਨਜ਼ਰ ਕਰਕੇ ਅਸੀਂ ਦਿਵਯ ਸਰੂਪ ਹੋਏ ਹਾਂ। ਹੁਣ ਤੂੰ ਘਰ ਜਾ ਕੇ ਉਹਨਾਂ ਦੀ ਸੇਵਾ ਕਰ ਤਾਂ ਤੂੰ ਵੀ ਮੁਕਤ ਰੂਪ ਹੋ ਜਾਏਗਾ। ਇਤਨੀ ਗੱਲ ਆਖ ਕੇ ਉਹ ਦਿਵ ਮੂਰਤੀਆਂ ਇੱਕ ਪਾਲਕੀ 'ਚ ਚੜ੍ਹ ਕੇ ਸੱਚਖੰਡ ਵਿੱਚ ਚਲੀਆਂ ਗਈਆਂ।